ਪ੍ਰਸ਼ਾਦਾ ਛਕਣ ਲੱਗੇ ਆ, ਥਾਲ ਵਿੱਚ ਪ੍ਰਸ਼ਾਦਾ ਪਿਆ ਹੈ, ਸਾਹਮਣੇ ਟੀਵੀ ਚੱਲ ਰਿਹਾ ਹੈ, ਹਾਸ ਖੇਡ ਹੋ ਰਿਹਾ ਹੈ। ਬੇਨਤੀ ਕਰਾਂ, ਮੈਨੂੰ ਪਤਾ ਹੈ ਸਾਡੇ ਬਜ਼ੁਰਗ ਰੋਟੀ ਖਾਂਦਿਆਂ ਪਹਿਲੀ ਬੁਰਕੀ ਤੋੜ ਕੇ ਥਾਲੀ ਦੇ ਇੱਕ ਪਾਸੇ ਰੱਖ ਦਿੰਦੇ ਸਨ। ਮੈਂ ਸੋਚਣਾ ਉਹ ਕਰਮਕਾਂਡ ਨਹੀਂ ਸੀ, ਉਹ ਸਿਆਣੇ ਸਨ। ਉਹ ਕਹਿੰਦੇ ਸਨ, ਤੂੰ ਮੈਨੂੰ ਦਿੱਤੀ ਏ, ਮੈਂ ਆਪਣੇ ਖਾਣ ਤੋਂ ਪਹਿਲਾਂ ਕਿਸੇ ਦੇ ਭਲੇ ਵਾਸਤੇ ਕੱਢਣ ਲੱਗਾ। ਪਰ ਜਾਂ ਉਹਨਾਂ ਨੇ ਕੋਈ ਬਚਨ ਕਰਨਾ, ਸਤਨਾਮ ਵਾਹਿਗੁਰੂ। ਅੱਜ ਕੱਲ ਪੜ੍ਹਨੇ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਕਈ ਵਾਰੀ ਕਈ ਸੱਜਣ ਪੁੱਛਦੇ ਆ, ਕਿਉਂ ਸ਼ਲੋਕ ਪੜ੍ਹਦੇ ਆ ਛਕਣ ਤੋਂ ਪਹਿਲਾਂ ਲੰਗਰ ਤੋਂ? ਮੈਂ ਤਾਂ ਸਿਰਫ ਇੰਨਾ ਹੀ ਸਮਝਣਾ, ਦਾਤਾ, ਇਹ ਅੰਨ ਪੈਦਾ ਹੋਣ ਤੋਂ ਲੈ ਕੇ ਥਾਲੀ ਵਿੱਚ ਪੈਣ ਤੱਕ ਕਿੰਨਿਆਂ ਹੱਥਾਂ ਤੋਂ, ਕਿੰਨਿਆਂ ਥਾਵਾਂ ਤੋਂ ਆਇਆ ਹੈ। ਇੱਕ ਕਿਰਪਾ ਕਰੀ, ਇਸ ਨੂੰ ਖਾ ਕੇ ਕੋਈ ਵੀ ਮੰਦ ਵਾਸ਼ਨਾ ਦਾ ਫੁਰਨਾ ਨਾ ਮੇਰੇ ਵਿੱਚ ਉੱਠੇ, ਉਹਦਾ ਸ਼ੁਕਰ ਕਰ ਲਈ।